ਸੰਗਤ ਜੀ, ਤਿੰਨ ਪਿੰਡਾਂ ਦੀ ਸੇਵਾ ਚੱਲ ਰਹੀ ਹੈ ਜੀ, ਜਿਨ੍ਹਾਂ ਨੂੰ ਹੜ੍ਹ ਦੀ ਮਾਰ ਨਾਲ ਬਰਬਾਦੀ ਦਾ ਸਾਹਮਣਾ ਕਰਨਾ ਪਿਆ। ਅੱਜ ਫੇਰ ਦੁਬਾਰਾ ਤੋਂ ਖਾਦ ਅਤੇ ਬੀਜ ਵੰਡਿਆ ਜਾ ਰਿਹਾ ਜੀ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੀ ਪੈਲੀ ਬਿਲਕੁਲ ਬਰਬਾਦ ਹੋ ਗਈ ਸੀਗੀ ਜੀ। ਅੱਜ ਵੀ ਦੋ ਸੌ ਕਿੱਲੇ ਦਾ ਜਿਹੜਾ ਖਾਦ ਬੀਜ ਵੰਡਿਆ ਜਾ ਰਿਹਾ ਜੀ ਪਿੰਡ ਰਾਦਲਕੇ ਨੂੰ। ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ ਭੈਣ ਭਰਾਵਾਂ ਨੇ। ਅੱਜ ਲਗਾਤਾਰ ਚਾਲੀ ਟਰੈਕਟਰ ਲਗਾਤਾਰ ਖੇਤਾਂ 'ਚ ਚੱਲ ਰਹੇ ਨੇ ਕਿਸਾਨਾਂ ਦੀਆਂ ਪੈਲੀਆਂ ਪੱਧਰ ਕਰਨ ਦੇ ਵਿੱਚ। ਚਾਲੀ ਟਰੈਕਟਰਾਂ ਨੂੰ ਡੇਲੀ ਹਰ ਰੋਜ਼ ਪੰਦਰਾਂ ਸੌ ਲੀਟਰ ਡੀਜ਼ਲ ਪਾਇਆ ਜਾਂਦਾ ਜੀ। ਪੰਦਰਾਂ ਸੌ ਲੀਟਰ ਡੀਜ਼ਲ ਦੇ ਨਾਲ ਲਗਾਤਾਰ ਪੈਲੀਆਂ ਪੱਧਰ ਹੋ ਰਹੀਆਂ ਨੇ। ਅਸੀਂ ਤੁਹਾਡੇ ਤੋਂ ਸਹਿਯੋਗ ਚਾਹੁੰਦੇ ਹਾਂ ਟਰੈਕਟਰਾਂ ਦੇ ਵਿੱਚ, ਸਹਿਯੋਗ ਚਾਹੁੰਦੇ ਹਾਂ ਡੀਜ਼ਲ ਦੇ ਵਿੱਚ। ਆਪ ਜੀ ਜ਼ਰੂਰ ਸਹਿਯੋਗ ਕਰੋ, ਕਿਉਂਕਿ ਸੇਵਾ ਲੰਬੀ ਚੱਲਣ ਕਰਕੇ ਜੀ ਜਿਹੜਾ ਸੰਗਤਾਂ ਦੀ ਗਿਣਤੀ ਕਈ ਵਾਰੀ ਘੱਟ ਜਾਂਦੀ ਆ, ਸੇਵਾ ਲੰਬੀ ਚੱਲ ਰਹੀ ਆ। ਇਸ ਕਰਕੇ ਅਸੀਂ ਇੱਕ ਮਹੀਨਾ ਹੋਰ ਸਹਿਯੋਗ ਚਾਹੁੰਦੇ ਹਾਂ ਆਪ ਜੀ ਤੋਂ, ਤਾਂ ਜੋ ਜਿਹੜੀਆਂ ਇਹ ਪੈਲੀਆਂ ਪੱਧਰ ਕਰਕੇ ਪ੍ਰੋਪਰ ਬਿਜਾਈ ਹੋ ਸਕੇ। ਔਰ ਇੱਧਰ ਇੱਧਰ ਨਾਲ ਨਾਲ ਕਿਸਾਨ ਮੌਜੂਦ ਨੇ ਜੀ, ਔਰ ਇੱਧਰਲੇ ਪਾਸੇ ਆਪਣੇ ਕੋਲੇ ਸਾਰਾ ਪ੍ਰਬੰਧ ਹੈ ਜੀ, ਜਿਵੇਂ ਅੰਦਰ ਬੀਜ ਹਰੇਕ ਤਰ੍ਹਾਂ ਦਾ ਆਪਣੇ ਕੋਲੇ ਬੀਜ ਆ ਜੀ, ਤੇ ਜਿਹੜੀ ਲੇਟ ਬਿਜਾਈ ਕਰਾਂਗੇ ਜੀ ਉਹ ਵੀ ਬੀਜ ਆਪਣੇ ਕੋਲੇ ਮੌਜੂਦ ਆ, ਵੀ ਜਿਨ੍ਹਾਂ ਦੀ ਲੇਟ ਪੱਧਰ ਕੀਤੀ ਜਾਣੀ ਹੈ ਜ਼ਮੀਨ, ਉਹ ਵੀ ਮੌਜੂਦ ਆ ਜੀ ਆਪਣੇ ਕੋਲੇ ਬੀਜ। ਔਰ ਇੱਧਰਲੇ ਪਾਸੇ ਡੀਏਪੀ ਜਿਹੜਾ ਖਾਦ, ਜਿਹਦੇ ਜਿੰਨੇ ਜਿੰਨੇ ਕਿੱਲੇ ਨੇ ਉਹਨੇ ਉਹਨੇ ਜਿਹੜਾ ਉਹਨਾਂ ਨੂੰ ਚੀਜ਼ ਦਿੱਤੀ ਜਾ ਰਹੀ ਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਇਹ ਤਿੰਨ ਪਿੰਡਾਂ ਦੀ ਸੇਵਾ ਜਿਹੜਾ ਮੁਕੰਮਲ ਹੋ ਰਹੀ ਹੈ ਜੀ। ਤਿੰਨ ਪਿੰਡਾਂ ਨੂੰ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਗੋਦ ਲਿਆ ਗਿਆ ਸੀਗਾ ਜੀ। ਤਿੰਨ ਪਿੰਡਾਂ ਦੇ ਵਿੱਚ ਕਾਰਜ ਤਾਂ ਬਹੁਤ ਵੱਡਾ ਸੀ ਜੀ, ਇੱਕ ਪਹਾੜ ਨਾਲ ਮੱਥਾ ਲਾਉਣ ਵਾਲੀ ਗੱਲ ਸੀਗੀ ਜੀ। ਤਿੰਨ ਪਿੰਡਾਂ ਨੂੰ ਪ੍ਰੋਪਰ ਪੱਧਰ ਕਰਨ ਦੇ ਵਿੱਚ ਬਹੁਤ ਵੱਡੀ ਚੁਣੌਤੀ ਹੈ ਜੀ। ਜੇ ਆਪਾਂ ਗੱਲ ਕਰੀਏ, ਅੱਜ ਚਾਲੀ ਟਰੈਕਟਰ ਚੱਲ ਰਹੇ ਨੇ, ਔਰ ਚੱਲ ਕਦੋਂ ਤੋਂ ਰਹੇ ਨੇ ਜੀ? ਸਵਾ ਮਹੀਨਾ ਹੋਣ ਵਾਲਾ ਹੋ ਗਿਆ ਜੀ। ਇਸ ਕਰਕੇ ਹਜੇ ਇੱਕ ਮਹੀਨਾ ਹੋਰ ਲੱਗਣਾ, ਇਹਦੇ ਵਿੱਚ ਬਹੁਤ ਵੱਡੀ ਚੁਣੌਤੀ ਇਹ ਆ, ਟਰੈਕਟਰਾਂ ਤੇ ਡੀਜ਼ਲ ਦੀ ਸਖਤ ਕਰਕੇ ਜ਼ਰੂਰਤ ਆ। ਔਰ ਅਸੀਂ ਜਿਹੜੇ ਸੰਗਤਾਂ ਨੇ, ਜਿਹੜੇ ਨਗਰ ਨਿਵਾਸੀਆਂ ਨੇ, ਜਿਨ੍ਹਾਂ ਨੇ ਵੀ ਦਾਨੀ ਸੱਜਣਾ ਨੇ ਸਾਨੂੰ ਸਪੋਰਟ ਕੀਤੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਔਰ ਸੰਗਤਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਜਿੱਥੇ ਖਾਦ ਔਰ ਬੀਜ ਵੰਡਿਆ ਜਾ ਰਿਹਾ, ਅੱਜ ਸਾਡੇ ਕੋਲੇ ਦਿਉਨ ਖੇੜਾ ਹਲਕਾ ਲੰਬੀ ਤੋਂ ਸੰਗਤ ਪਹੁੰਚੀ ਹੈ ਜੀ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜਾ ਸਵਾ ਦੋ ਸੌ ਕਿੱਲੇ ਲਈ ਜਿਹੜਾ ਸਹਿਯੋਗ ਲੈ ਕੇ ਪਹੁੰਚੇ ਨੇ, ਬੀਜ ਲੈ ਕੇ ਆਏ ਨੇ ਜੀ ਸਾਡੇ ਕੋਲੇ, ਔਰ ਡੀਜ਼ਲ ਦੇ ਵਿੱਚ ਵੀ ਸਹਿਯੋਗ ਕਰਨ ਆਏ ਨੇ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰੇ ਨਗਰ ਨਿਵਾਸੀਆਂ ਦਾ, ਦਾਨੀ ਸੱਜਣਾ ਦਾ, ਪਿੰਡ ਵਾਸੀਆਂ ਦਾ। ਪਿੰਡ ਦਿਉਨ ਖੇੜਾ ਸਾਡੇ ਕੋਲੇ ਮੌਜੂਦ ਅੱਜ ਵੀਰ ਹੋਣੀ ਸਾਡੇ ਨਾਲ ਖੜੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਮਤਲਬ ਅਨੇਕਾਂ ਪਿੰਡਾਂ ਨੇ ਸਾਨੂੰ ਸਹਿਯੋਗ ਕੀਤਾ, ਅਨੇਕਾਂ ਦਾਨੀ ਸੱਜਣਾ ਨੇ, ਅਨੇਕਾਂ ਪਿੰਡ ਵਾਸੀਆਂ ਨੇ, ਪਰ ਅਸੀਂ ਸਾਰਿਆਂ ਦੀਆਂ ਵੀਡੀਓ ਨਹੀਂ ਸ਼ੇਅਰ ਕਰ ਪਾਏ ਕਿਉਂਕਿ ਸਮੇਂ ਦੀ ਕਮੀ ਕਰਕੇ, ਕਿਉਂਕਿ ਖੇਤਾਂ ਦੇ ਵਿੱਚ ਕੰਮ ਜ਼ਿਆਦਾ ਹੋਣ ਕਰਕੇ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਬੀਜ ਤੇ ਖਾਦ ਵੰਡਿਆ ਜਾ ਰਿਹਾ ਪਿੰਡ ਰਾਦਲਕੇ ਨੂੰ, ਅਤੇ ਜਿਹੜੀ ਅਸੀਂ ਟਰੈਕਟਰਾਂ ਦੀ ਮੰਗ ਕੀਤੀ ਆ, ਆਪ ਜੀ ਚਾਹੇ ਡੋਲੂ ਕਰਾਹ ਪਾ ਕੇ ਲੈ ਕੇ ਆਓ, ਚਾਹੇ ਸਿੰਪਲ ਕਰਾਹ ਲੈ ਕੇ ਆਓ, ਟਰੈਕਟਰਾਂ ਦੀ ਬਹੁਤ ਜ਼ਰੂਰਤ ਆ ਸਾਨੂੰ, ਤਾਂ ਜੋ ਇਸ ਕੰਮ ਨੂੰ ਆਪਾਂ ਮਹੀਨੇ ਦੇ ਵਿੱਚ ਨਿਬੇੜ ਕੇ ਕਿਸੇ ਹੋਰ ਪਿੰਡ ਦੀ ਪੈਲੀ ਨੂੰ ਪੱਧਰ ਕਰਨਾ ਸ਼ੁਰੂ ਕਰੀਏ। ਧੰਨਵਾਦ ਤੁਹਾਡਾ, ਸ਼ੇਅਰ ਕਰ ਦਿਓ ਜੀ। ਅਸੀਂ ਇਸ ਵਕਤ ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਤੋਂ ਇਹ ਵੀਡੀਓ ਪਾ ਰਹੇ ਹਾਂ। ਇੱਧਰਲੇ ਪਾਸੇ ਟਰੈਕਟਰ ਤੇ ਆਹ ਟੈਂਕ ਖੜੇ ਨੇ ਜੀ ਆਪਣੇ, ਜਿਨ੍ਹਾਂ ਦੇ ਵਿੱਚ ਡੀਜ਼ਲ ਲਿਆਂਦਾ ਜਾਂਦਾ ਔਰ ਇੱਥੇ ਫਿਰ ਵਰਤਾ ਦਿੱਤਾ ਜਾਂਦਾ ਜੀ। ਸਵੇਰੇ ਟਰੈਕਟਰ ਚਾਲੀ ਟਰੈਕਟਰ ਇੱਥੇ ਆਉਣਗੇ ਤੇ ਬਕਾਇਦਾ ਇੱਥੋਂ ਲਾਈਨ ਚ ਲੱਗ ਕੇ ਆਪਣੇ ਆਪਣੇ ਟਰੈਕਟਰਾਂ 'ਚ ਡੀਜ਼ਲ ਪਾਉਂਦੇ ਨੇ ਜੀ ਔਰ ਲਗਾਤਾਰ ਸੇਵਾ ਜਾਰੀ ਹੈ ਜੀ। ਅਸੀਂ ਤੁਹਾਡੇ ਤੋਂ ਸਪੋਰਟ ਮੰਗਦੇ ਹਾਂ। ਇਹ ਸਾਡੇ ਨੰਬਰ ਹੈਗੇ ਜੀ, ਆਪ ਜੀ ਸਹਿਯੋਗ ਜ਼ਰੂਰ ਕਰਿਓ। ਜਿਹੜੇ ਦੋਨੇ ਨੰਬਰਾਂ ਦੇ ਉੱਪਰ ਆਪ ਜੀ ਸੰਪਰਕ ਕਰਕੇ ਸਾਡੇ ਕੋਲੇ ਪਹੁੰਚ ਕਰਕੇ ਪਹਿਲਾਂ ਆ ਕੇ ਖੇਤ ਦੇਖੋ ਵੀ ਆਪਣਾ ਕੰਮ ਕਿੰਨਾ ਰਹਿੰਦਾ, ਫੇਰ ਸਹਿਯੋਗ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।